ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗਿੰਦਰ ਦੇ ਕੋਲ ਆਏ ਹਾਂ ਦੋਸਤੋ। ਗਿੰਦਰ ਭਰਾ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ। ਅੱਜ ਵੈਸੇ ਨਾਗ ਆਪਾਂ ਤੁਹਾਨੂੰ ਟੋਟਲ ਪੰਜ ਤੋਂ ਚਾਰ ਕੁ ਨਾਗ ਦਿਖਾਉਣੇ ਸੀਗੇ, ਜਿਨ੍ਹਾਂ ਦੇ ਵਿੱਚੋਂ ਕੁਝ ਕੁ ਐਨੀਮਲ ਜਿਹੜੇ ਸੇਲ ਹੋ ਚੁੱਕੇ ਆ ਕੁਝ ਕੁ ਸਮਾਂ ਪਹਿਲਾਂ। ਦੋ ਝੋਟੀਆਂ ਸੀਗੀਆਂ ਤੇ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ, ਠੀਕ ਆ ਜੀ। ਫਿਲਹਾਲ ਮੱਝਾਂ ਝੋਟੀਆਂ ਜਿਹੜੀਆਂ ਵਿਕ ਚੁੱਕੀਆਂ ਨੇ, ਦੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਦੋ ਵਹਿੜਾਂ ਦੀ ਡਿਟੇਲ ਮਿਲ ਜੂਗੀ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਸੂਈ ਸਵਾਈ ਆ, ਇੱਕ ਕ੍ਰੋਸ ਬਰੀਡ ਗੱਭਣ ਵਹਿੜ ਤੁਹਾਨੂੰ ਦਿਖਾਵਾਂਗੇ। ਸੋ ਤਰੀਕ ਅੱਜ ਸਤਾਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਹੈ। ਸੋ ਮਾਲ ਆਉਂਦਾ ਰਹਿੰਦਾ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਸਭ ਤੋਂ ਪਹਿਲਾਂ ਗਿੰਦਰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਵੇਖਣ ਵਾਲੇ ਚੈਨਲ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਗਿੰਦਰ, ਮਾਲ ਅੱਜ ਆਪਣੇ ਕੋਲ ਚਾਰ ਕੁ ਸੀਗੇ ਨਗ, ਵੈਸੇ ਦੋ ਕੁ ਐਨੀਮਲ ਸੇਲ ਕਰ ਦਿੱਤੇ ਆ।
ਹਾਂਜੀ ਆਹੋ।
ਠੀਕ ਹੈ ਜੀ। ਤੇ ਇਹ ਦੋ ਵਹਿੜਾਂ ਆਪਣੇ ਕੋਲ, ਇੱਕ ਸੂਈ ਆ ਜਰਸੀ ਤੇ ਇੱਕ ਗੱਭਣ ਆ ਗਈ ਹੈ।
ਹਾਂਜੀ, ਉਹ ਅਜੇ ਕੋਈ ਪੰਜ ਸੱਤ ਦਿਨ ਹਫ਼ਤਾ ਲੈਂਦੀ ਆ।
ਠੀਕ ਹੈ ਵੀਰੇ।
ਹਾਂਜੀ,
ਠੀਕ ਆ। ਤੇ ਸ਼ੁਰੂਆਤ ਗਿੰਦਰ ਵੀਰੇ ਫਿਰ ਇੱਥੋਂ ਕਰ ਲਾ, ਜਰਸੀ ਨਸਲ ਤੋਂ।
ਇੱਥੋਂ ਹਾਂਜੀ ਜਰਸੀ ਤੋਂ ਕਰ ਦਿੰਦੇ।
ਠੀਕ ਹੈ। ਸੋ ਦੋਸਤੋ, ਇੱਕ ਜਰਸੀ ਬਰੀਡ ਦੇ ਵਿੱਚ ਤੁਸੀਂ ਸਾਹਮਣੇ ਵਹਿੜ ਦੇਖ ਲਓ, ਤਾਜ਼ੀ ਸੂਈ ਹੈ ਸੱਜਰ, ਮਗਰ ਵੱਛੀ ਕਿ ਬੱਚਾ ਗਿੰਦਰ ਦੇ?
ਵੱਛੀ ਵੱਛੀ
ਮਗਰ ਵੱਛੀ ਆ। ਸੋ ਨਾੜੂ ਨਾਲ ਆ, ਕਦਾਂ ਦੀ, ਕੱਲ ਕੇ ਪਰਸੋਂ ਸੂਈ ਹੈ?
ਪਰਸੋਂ ਸੂਈ ਆ ਸੰਧੂ ਸਾਹਿਬ, ਸ਼ਾਮੀ ਜੇ ਸੂਈ ਪਰਸੋਂ।
ਅੱਛਾ ਜੀ। ਹੂੰ
ਅਜੇ ਆਵੇ ਗੱਲਾਂ ਨਾੜੂ ਇਹਦੇ ਬੌਲੇ ਦੇ
ਠੀਕ ਹੈ। ਲਓ ਵੀ, ਪਰਸੋਂ ਦੀ ਸੂਈ ਹੈ। ਤੇ ਗਿੰਦਰ, ਇਸ ਵਕਤ ਬੌਲੀ ਦੀ ਸਥਿਤੀ ਕੀ ਇਹਦੀ?
ਬੌਲਾ ਸੰਧੂ ਸਾਹਿਬ ਹੋਊ ਇਹਦੇ ਥੱਲੇ ਗਿਆਰਾਂ ਸਾਢੇ ਗਿਆਰਾਂ ਲੀਟਰ ਹੋਊਗਾ ਦੋਵਾਂ ਟਾਈਮਾਂ ਦਾ।
ਗਿਆਰਾਂ ਸਾਢੇ ਗਿਆਰਾਂ।
ਹਾਂਜੀ
ਠੀਕ ਹੈ। ਚੋਣ ਚਵਾ ਦੀ ਬਿਲਕੁਲ ਓਕੇ ਰਿਪੋਰਟ।
ਹਾਂਜੀ, ਚੋਣ ਜਵਾਬ ਕੇ ਆ।
ਠੀਕ ਹੈ ਵੀਰੇ।
ਆ ਨਾ ਥੋੜਾ ਜਿਹਾ ਜਿਹੜਾ ਇਧਰਲੇ ਥਣ ਦੇ ਵਿੱਚ ਧਾਰਾਂ ਵੱਧਦੀਆਂ ਵਾ ਮਗਰਲੇ 'ਚ, ਬਹਿਣੀ ਤੋਂ ਦੂਜੇ ਬੰਨੇ ਵਾਲੇ 'ਚ, ਉਹ ਵੀ ਕੋਈ ਜ਼ਿਆਦੀਆਂ ਨਹੀਂ, ਪੰਜ ਸੱਤ ਧਾਰਾਂ ਦਾ ਫਰਕ ਹੋਊਗਾ।
ਮਗਰਲੇ ਚ? ਹਾਂ ਹਾਂ ਠੀਕ ਆ।
ਕਿਉਂਕਿ ਆਪਣਾ ਸਦਾ ਇਹੋ ਕੰਮ ਰਿਹਾ ਵਾ ਵੀ ਜਿਹੜਾ ਆਪਾਂ ਕੋਈ ਵੀ ਭੂਰ ਛਿੱਟਾ ਚਾਹੇ ਕੋਈ ਥਣ ਦੇ ਵਿੱਚ ਕੋਈ ਵੀ ਰੁਕਾਵਟ ਆ ਆਪਾਂ ਦੱਸਣੀ।
ਹਾਂ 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 ਵੀ ਦੱਸਣੀ
ਧਾਰਾਂ ਪਰਲੇ ਬੰਨੇ ਪੰਜ ਸੱਤ ਵੱਧਦੀਆਂ ਵਾ, ਉਹ ਕੋਈ ਹਾਂਜੀ ਮਗਰਲੇ ਥਣ ਦੇ ਵਿੱਚ।
ਮਗਰਲੇ ਥਾਂ ਚੋਂ। ਹੂੰ ਲਓ ਵੀ, ਗਿਆਰਾਂ ਕੁ ਲੀਟਰ ਇਸ ਵਕਤ ਹੈਗਾ ਬੋਲਾ।
ਬਾਕੀ ਚਵਾਈ ਚੁਈ ਬਹੁਤ ਜ਼ਿਆਦਾ ਮੁੱਠੀ ਵਾਲੀ, ਗਿਆਰਾਂ ਸਾਢੇ ਗਿਆਰਾਂ ਲੀਟਰ ਹੋਊਗਾ ਜੀ ਬੌਲਾ।
ਹੂੰ ਠੀਕ ਆ। ਲਓ ਵੀ, ਗਿਆਰਾਂ ਸਾਢੇ ਗਿਆਰਾਂ ਲੀਟਰ ਬੋਲਾ ਹੈ।
ਬਾਕੀ ਤੀਜਾ ਸੂਆ ਸੂਈ ਆ ਸੰਧੂ ਸਾਹਿਬ, ਦੂਜੇ ਸੂਏ ਇਹਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਿਆ ਵਾ ਦੂਜੇ ਸੂਏ।
ਠੀਕ ਹੈ ਵੀਰੇ। ਦੂਜੇ ਸੂਬੇ। ਠੀਕ ਹੈ।
ਹਾਂਜੀ, ਐਗਤੀ ਗਾਂ ਤੀਜੇ ਹੁਣ ਸੂਈ ਹੈ ਜੀ।
ਹੁਣ ਤੀਜਾ ਸੂਈ ਆ।
ਹਾਂ, ਆਖਣ ਨੂੰ ਤਾਂ ਭਾਵੇਂ
ਸੋ ਮਗਰ ਵੱਛੀ ਆ, ਠੀਕ ਆ ਜੀ। ਜਰਸੀ ਕ੍ਰੋਸ ਬਰੀਡ ਦੇ ਵਿੱਚ ਮਗਰ ਵੱਛੀ ਆ।
ਹਾਂਜੀ
ਆਪ ਵੈੜ ਜਿਹੜੀ ਤੁਸੀਂ ਵੇਖੋਗੇ ਜਰਸੀ ਨਸਲ ਦੇ ਵਿੱਚ, ਬੇਲ ਬੂਲ ਵੇਖੋਗੇ ਸਪੈਸ਼ਲ ਆ, ਲੰਬਾਈ ਤੇ ਕੱਦ ਕੁੱਦ ਵੱਡਾ, ਜਿੱਦਾਂ ਕਿ ਆਪਾਂ ਨਾਰਮਲ ਪੰਜਾਬ ਵਾਲੀਆਂ ਜਰਸੀ ਵੈੜਾਂ ਦਾ ਵੇਖਦੇ ਆ। ਸੂ ਸਵਾਦ ਦੇ ਵਿੱਚ ਆ, ਇੱਕ ਵਾਰੀ ਦੂਜਾ ਤੀਜਾ ਦਿਨ ਅੱਜ ਸਾਰਾ। ਤੇ ਚੋਣ ਜਵਾਬ ਦੀ ਤੁਹਾਨੂੰ ਸਾਰੀ ਰਿਪੋਰਟ ਦੇ ਦਿੱਤੀ ਆ ਵੀ ਚਵਾਈ ਚੁਬਈ ਚੰਗੀ ਲੱਗੀ ਆ। ਤੇ ਜਿਹੜੀਆਂ ਮਗਰਲੇ ਥਣ ਦੇ ਵਿੱਚ ਧਾਰਾਂ ਵੱਧ ਨੇ ਇੱਕ ਬਹਿਣੀ ਵਾਲੇ ਮਗਰਲੇ ਥਣ ਦੇ ਵਿੱਚ, ਠੀਕ ਆ। ਸੋ ਗਿਆਰਾਂ ਕੁ ਲੀਟਰ ਬੌਲਾ ਬੌਲਾ ਇਹਦੇ ਥੱਲੇ ਆ। ਬਾਕੀ ਹੈ ਠੰਡੀ ਧੀਰੀ ਆ, ਸੀਲ ਸਲੱਗ। ਲੈ ਵੀ ਗਿੰਦਰ ਵੀਰੇ, ਖੋਲ ਤੋੜ ਕੇ ਦਿਖਾ ਦਈਏ। ਆਹ ਕਰੋ ਚੈੱਕ ਜੀ, ਠੀਕ ਆ।
ਬਰੀਡ ਬਰੂਡ ਬਹੁਤ ਜ਼ਿਆਦੀ ਸੰਧੂ ਸਾਹਿਬ।
ਹਾਂ ਹਾਂ ਲਓ ਠੀਕ ਆ ਜੀ।
ਬਾਕੀ ਕੱਦ ਬੁੱਤ ਪੂਰਾ ਵੱਡੀ ਜਰਸੀ ਆ ਪੰਜਾਬ ਵਾਲੀ।
ਹਾਂ ਬਿਲਕੁਲ। ਸੋ ਨਸਲ ਬਰੀਡ ਪੂਰੀ ਆ, ਠੀਕ ਆ ਜੀ। ਛੋਟੀ ਜੀ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਕੰਨ, ਬਾਕੀ ਕੱਦ ਕੁੱਦ ਢਾਂਚਾ।
ਆ ਮੱਥੇ
ਬਾਕੀ ਨਿਆਣਾ ਨੂੰ ਨਾ ਪਾਉਣ ਦੀ ਲੋੜ ਤਾਂ ਨਹੀਂ ਗਿੰਦਰ?
ਸੰਧੂ ਸਾਹਿਬ ਪਾ ਲਓ, ਨਿਆਣਾ ਨਾ ਪਾ ਲਓ, ਕੋਈ ਗੱਲ ਨਹੀਂ, ਉਤਰਾ ਮੈਂ ਪਾ ਵੀ ਲੈਣਾ ਤੇ ਬਾਕੀ ਉਤਰਾ ਵੀ ਕੋਈ ਚੱਕਰ ਨਹੀਂ।
ਠੀਕ ਆ ਠੀਕ ਆ।
ਠੰਡੀ ਸੀਲ ਆ, ਜਿੱਥੇ ਮਰਜ਼ੀ ਡੱਕ ਕੇ, ਕੋਈ ਚੱਕਰ ਹੀ ਨਹੀਂ।
ਸੋ ਠੀਕ ਆ। ਗਿੰਦਰ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਮੁੱਲ ਸੰਧੂ ਸਾਹਿਬ ਇਹਦਾ ਜਿੰਨਾ ਮਰਜ਼ੀ ਆਪਾਂ ਕਰੀ ਜਾਈਏ, ਸੱਤਰ ਕਰੀ ਜਾਈਏ, ਪੈਂਹਠ ਕਰੀ ਜਾਈਏ, ਸੱਠ ਹਜ਼ਾਰ ਦੀ ਦੇ ਦਈਏ ਜੀ।
ਹਾਂ ਹਾਂ ਸੱਠ ਹਜ਼ਾਰ ਦੇ ਕਰਕੇ ਲੈਸ ਦੇ ਦਈਏ, ਜਿੰਨੀ ਹੋ ਸਕਦੀ ਉਨੀ ਲੈਸ ਕਰਕੇ ਦੇਈਏ।
ਹਾਂਜੀ ਐਂਡ ਜੀ
ਇੱਕੋ ਇੱਕ ਗੱਲ ਬਸ, ਉਹਦੇ 'ਚ ਕੋਈ ਪਿਆਰ ਨਾਲ ਦੋ ਸੌ ਕਰਦੀ, ਸੌ ਰੁਪਈਆ ਛੋੜ ਕਰਦੀ।
ਸੰਧੂ ਸਾਹਿਬ ਕੀ ਆਂਦੇ ਹੁੰਦੇ ਆ, ਹਜ਼ਾਰ ਨਹੀਂ, ਦੋ ਹਜ਼ਾਰ ਨਹੀਂ, ਪੂਰਾ ਤੁਹਾਡੇ ਆਖੇ ਪੰਜ ਹਜ਼ਾਰ ਲੈਸ ਕਰ ਦਿੰਦੇ ਆਪਾਂ।
ਆਹ ਪਚਵੰਜਾ ਹੈ।
ਹਾਂਜੀ ਹਾਂਜੀ ਪਚਵੰਜਾ ਹਜ਼ਾਰ ਰੁਪਈਏ ਸੰਧੂ ਸਾਹਿਬ ਦੇ ਦਾਂਗੇ ਵਿੱਚੋਂ ਕਰ ਦਾਂਗੇ ਮਾਨਤਾਨ ਮੌਕੇ ਤੇ ਥੋੜਾ ਬਹੁਤਾ, ਹੋਰ ਕੋਈ ਨਹੀਂ।
ਹਾਂ ਲਓ ਵੀ ਠੀਕ ਹੈ ਠੀਕ ਹੈ।
ਹਾਂਜੀ
ਤੇ ਐਨੂੰ ਕਿੱਧਰ ਵੀਰੇ ਹਿੱਕ ਦੀ ਮਾੜਾ ਜਿਹਾ ਇੱਕ ਵਾਰੀ ਆਹ ਦੇਖੋ, ਠੀਕ ਆ।
ਬਾਕੀ ਚਵਾਈ ਚ ਵੀ ਬਹੁਤ ਚੰਗੀ ਸੰਧੂ ਸਾਹਿਬ,
ਹੂੰ ਠੀਕ ਹੈ। ਲਓ ਵੀ ਇਹ ਪਚਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਸੱਠ ਹਜ਼ਾਰ ਡਿਮਾਂਡ ਕਰਾ ਲਓ ਜੋ ਮਰਜ਼ੀ ਆ। ਸੋ ਲੈਣ ਦੇਣ ਪਚਵੰਜਾ ਹਜ਼ਾਰ। ਇਹ ਤੋਂ ਬਾਅਦ ਗਿੰਦਰ ਇੱਕ ਆਪਣੇ ਕੋਲ ਇਧਰ ਆ ਬੈੜ ਆ ਗਈ ਵੀਰ, ਇਹ ਗੱਭਣ।
ਇਹ ਤੇ ਤੋਹਫਾ ਹੀ ਹੈ ਸੰਧੂ ਸਾਹਿਬ ਗਰਮੀ ਵਾਲਾ।
ਹਾਂ ਗਰਮੀ ਵਾਲਾ ਤੋਹਫਾ ਹੀ ਆ, ਠੀਕ ਆ।
ਹਾਂਜੀ ਹਾਂ ਬਾਕੀ ਇਹਨੂੰ ਜਿਸ ਤਰ੍ਹਾਂ ਮਰਜ਼ੀ ਲੰਮੇ ਪਈ ਜਾਓ, ਥੱਲੇ ਇਹਦੇ ਨੱਚੀ ਜਾਓ, ਭੁੜਕੀ ਜਾਓ, ਕੋਈ ਗੱਲ ਹੀ ਨਹੀਂ।
ਆਹ ਵੀ ਸੀਲੀਆਂ ਸੂਲੀਆਂ ਬਹੁਤ ਹੈਗੇ।
ਹਾਂਜੀ ਸੀਲੀ ਬਹੁਤ ਜ਼ਿਆਦੀ ਇਧਰ, ਫਿਰ ਬੰਬੀ ਵਾਂਗੂ ਚੱਲਦੇ ਥਾਣ ਚਾਰੀ।
ਹਾਂ
ਆਵੇ ਮੋਟੀ ਮੋਟੀ ਧਾਰ ਆਉਂਦੀ ਆਵੇ।
ਹਾਂ ਲਓ ਜੀ ਇਹ ਤਿੱਪਣ ਆ, ਠੀਕ ਆ। ਲੈ ਜੂ ਦੇਣਾ ਜੇ ਨਾ ਖੁੱਲੇ ਡੁੱਲੇ।
ਹਾਂਜੀ
ਇਹ ਗਿੰਦਰ ਸੂਆ ਦੂਜਾ ਕਿ ਤੀਜਾ ਦਾ?
ਸੰਧੂ ਸਾਹਿਬ ਇਹਦਾ ਤੀਜਾ ਸੂਆ ਵਾ,
ਠੀਕ ਆ। ਲਓ ਵੀ ਤੀਜਾ ਸੂਆ ਦੇਣਾ ਜੇ ਅੱਠ ਦਸ ਲੈ ਜੂਗੀ ਆਰਾਮ ਨਾਲ।
ਉਹ ਤੇ ਦੂਜੇ ਆਂਦੇ ਸੀ ਵੀਰ ਹੋਣੀ ਤੇ ਪਰ ਹੈਗੀ ਤੀਜੇ।
ਹਾਂ ਤੋ
ਬਾਕੀ ਉਹ ਨਹੀਂ ਗੱਲ ਵੀ ਮਾੜੇ ਮਾੜੇ ਸਿੰਗ ਆ, ਕੋਈ ਇੰਚੀ ਡੇਢ ਡੇਢ ਇੰਚੀ ਮਾਰੂਗੀ ਕੁਛ ਕਰੂਗੀ, ਜਿਸ ਤਰ੍ਹਾਂ ਮਰਜ਼ੀ ਇਹਦੇ ਉੱਤੇ ਲੰਮੀ ਪਈ ਜਾਓ, ਕੋਈ ਗੱਲ ਹੀ ਨਹੀਂ।
ਕੋ ਮਾਰਦੀ ਮੂਰਦੀ ਆ। ਹਾਂ ਹਾਂ ਲਓ ਵੀ ਠੀਕ ਆ ਜੀ।
ਠੰਡੀ ਸੀਲ ਬਹੁਤ ਜ਼ਿਆਦੀ।
ਸਿੰਘ ਬੇਸ਼ੱਕ ਹੈਗੇ ਆ।
ਉਹਨਾਂ ਦਾ ਨਿੱਕਾ ਜਿਹਾ ਜਵਾਕ ਸੀ, ਉਹ ਥੱਲੇ ਦੀ ਲੰਘ ਲੰਘ ਵਿਖਾਵੇ ਮੈਨੂੰ। ਮੈਂ ਕਿਹਾ ਭਰਾਵਾ ਛੱਡ ਛੁੱਡਣਾ ਮਾਰ ਦਿਆਂਦਾ ਨਹੀਂ।
ਆਹਾ ਹਾਂ ਹਾਂ ਨਹੀਂ ਆਉਂ ਤਾਂ ਕੋਈ ਗੱਲ ਨਹੀਂ ਕਿ।
ਹਾਂ ਉਹ ਆਂਦਾ ਇਸ ਤਰ੍ਹਾਂ ਹੱਥ ਫੇਰੀ ਜਾਈਏ ਤੇ ਲੰਮੇ ਪੈਂਦੀ।
ਲਓ ਵੀ ਉਦਾਂ ਪੂਰੀ ਠੰਡੀ ਸੀਲ ਆ ਕਰਮਾਂ ਵਾਲੀ, ਠੀਕ ਆ ਜੀ।
ਹੂੰ
ਚਲੋ ਸਿੰਘ ਨਹੀਂ ਦਿਖਾਏ ਕਿਸੇ ਭਰਾ ਨੇ ਸ਼ੁਰੂ ਤੋਂ ਤੇ ਸਿੰਘ ਨਿਕਲਨੇ ਪਸ਼ੂ ਦੇ, ਬਾਕੀ ਝੁੰਗੀ ਦੇ ਵਿੱਚ ਹੀ ਆ ਗਏ ਆ।
ਕੋਈ ਸੱਤ ਅੱਠ ਦਿਨ ਸੰਧੂ ਸਾਹਿਬ ਲੈ ਜਾਊਗੀ।
ਹਾਂ ਹਾਂ ਹਾਂ
ਵੱਛੀ ਕੱਚੀ ਆ, ਚਲੋ ਹੈ ਚੰਗੀ ਜਿੰਨੀ ਵੀ। ਦੁੱਧ ਵੀ ਸੰਧੂ ਸਾਹਿਬ ਚੌਦਾਂ ਲੀਟਰ ਜਿਹੜਾ ਦੂਜੇ ਸੂਏ।
ਹੂੰ ਲਓ ਜੀ, ਮੀਡੀਅਮ ਜੀ ਹਾਈਟ ਆ, ਠੀਕ ਆ ਜੀ। ਸੋ ਕੋਕਾ ਕੋਲਾ ਜਿਹਾ ਰੰਗ, ਜਿਵੇਂ ਆਪਾਂ ਗੱਲ ਕਰਦੇ ਵੀ ਕਾਫੀ ਕਲਰ ਜਿਹਾ ਰੰਗ। ਸੋ ਸੂਆ ਤੀਜਾ ਸੂਣਾ ਵੈੜ ਨੇ, ਪਿਛਲੇ ਸੂਬੇ ਚਲੋ ਦੱਸਣ ਮੁਤਾਬਕ ਆ ਦੁੱਧ ਚੌਦਾਂ ਵੀ ਚਵਾਇਆ ਹੋਊਗਾ ਕਰਮ ਵਾਲੀ ਨੇ, ਪੰਦਰਾਂ ਵੀ ਚਵਾਇਆ ਹੋਊਗਾ, ਪਰ ਅੱਗੇ ਕਿਸੇ ਭਰਾ ਦੀ ਚਲੋ ਦੁੱਧ ਅੱਗੇ ਸੇਵਾ ਦਾ ਭਰਿਆ ਭਾਂਡਾ। ਹੁਣ ਬਿਲਕੁਲ ਗੱਭਣ ਟੁੱਕੀ ਆ ਕਰਮ ਵਾਲੀ, ਦੁੱਧ ਸੇਵਾ ਦਾ, ਠੀਕ ਆ ਜੀ। ਤੇ ਜਾਇਜ਼ ਰੇਟ ਦੇ ਵਿੱਚ ਵੀ ਮਿਲ ਜੂਗੀ, ਹਾਈਟ ਮੀਡੀਅਮ ਦੇ ਵਿੱਚ, ਕ੍ਰਾਸ ਬਰੀਡ ਆ, ਬਾਕੀ ਗਰਮੀ ਦੇ ਤੋਹਫੇ ਆ।
ਸੀਲ ਵੱਲੋਂ ਮੰਨਣਾ ਪਊ ਸੰਧੂ ਸਾਹਿਬ।
ਆ ਨਹੀਂ ਨਹੀਂ ਚਲੋ ਸੀਲ ਸਾਊ ਆ ਗਏ।
ਬਾਕੀ ਆ ਗਈ ਲਾਏ ਪਈ ਆ ਵੱਛੀ ਆ ਗਈ ਹੁਣ ਮਹਾਂ ਹੀ ਆ, ਹਫਤਾ ਮਹਾਂ ਹੀ ਖੜੂਗੀ।
ਹੂੰ ਹੂੰ ਤੇ ਦਿਨਾਂ ਚ ਆਈ ਖਲੋਤੀ ਆ। ਆ
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਇੱਧਰ ਦੇਖੋ।
ਨਹੀਂ ਆਈ ਖਲੋਤੀ, ਹਫਤੇ ਦੇ ਅੰਦਰ ਅੰਦਰ ਬਣ ਜੂ ਗੱਲ।
ਹਾਂਜੀ
ਲੈ ਵੀ ਇਹ ਗਿੰਦਰ ਕੀ ਮੁੱਲ ਰਹੂਗਾ ਇਹਦਾ ਬਈ ਲੈਣ ਦੇਣ?
ਸੰਧੂ ਸਾਹਿਬ, ਜੇ ਤੇ ਵੱਛੀ ਤਿਆਰ ਕਰਕੇ ਵੇਚ ਗਏ ਫਿਰ ਤੇ ਭਾਵੇਂ ਪੰਜਾਹ ਹਜ਼ਾਰ ਦੀ ਵੇਚ ਦਈਏ, ਪਰ ਹੁਣ ਪੰਜਾਹ ਵਾਲਾ ਕੇਸ ਨਹੀਂ ਕਰਨਾ ਆਪਾਂ।
ਹੂੰ ਹੂੰ ਆ ਹਾਂ
ਹੁਣ ਤੇ ਐਵੇਂ ਕੀ ਜਾਂਦੇ ਹੁੰਦੇ ਆ ਵੀ ਉੱਡਣ ਵਾਲਾ ਕੰਮ ਹੀ ਕਰਨਾ ਆਪਾਂ।
ਉੱਡਦੀਆਂ ਜਾਣ ਜਿਹੜੀਆਂ ਕਿ ਆ
ਹਾਂ, ਚਾਲੀ ਹਜ਼ਾਰ ਰੁਪਈਆ ਸੰਧੂ ਸਾਹਿਬ ਮੁੱਲ ਦਾ।
ਚਾਲੀ ਹਜ਼ਾਰ।
ਹਾਂਜੀ,
ਇੱਕੋ ਇੱਕ ਗੱਲ ਕਰਦੀ ਆ ਖੁਸ਼ੀ ਨਾਲ ਵੀ ਜਿਹੜਾ ਬਸ ਉਹੀ ਸੌ ਦੋ ਸੌ ਵਿੱਚੋਂ ਛੋਟ ਛੱਪਾ।
ਇਹ ਸੰਧੂ ਸਾਹਿਬ ਆਫਰ ਹੀ ਆ ਪੰਜ ਪੰਜ ਹਜ਼ਾਰ ਦੇ ਤੁਹਾਡੇ ਵਾਸਤੇ ਹੀ।
ਇਹ ਪੈਂਤੀ ਦੀ ਅੱਜ
ਪੈਂਤੀ ਚੋਂ ਹਜ਼ਾਰ ਖੰਡ ਘੱਟ ਕਰ ਲਾਂਗੇ ਆਪਾਂ, ਕੋਈ ਗੱਲ ਹੀ ਨਹੀਂ।
ਸਹੀ, ਸ਼ਾਬਾਸ਼।
ਹਾਂ, ਉਹ ਵੀ ਤੁਹਾਡਾ ਮਾਨ ਤਾਨ ਉਤਰਾ ਪੈਂਤੀ ਆਖਣਾ ਸੀ। ਤੇ ਫਿਰ ਇੱਧਰ ਵੇਖੋ, ਭਾਵੇਂ ਦੋਵਾਂ ਲੱਤਾਂ ਨੂੰ ਤਿੰਨਾਂ ਲੱਤਾਂ ਨੂੰ ਜੱਫੀਆਂ ਪਾਈ ਜਾਓ, ਕੋਈ ਗੱਲ ਹੀ ਨਹੀਂ ਹੈ, ਜਿੱਥਾ ਮਰਜ਼ੀ, ਕੋਈ ਗੱਲ ਹੀ ਨਹੀਂ।
ਇੰਨਾ ਦਾ ਹਾਂ ਆਹੋ ਠੀਕ ਆ ਠੀਕ ਆ। ਨਹੀਂ ਨਹੀਂ ਸੀਲ ਸਲਾਗਾ ਕਰਮ ਵਾਲੀ ਕਿ ਪੈਂਤੀ ਹਜ਼ਾਰ ਦਾ ਤੋਹਫਾ ਕਿੱਥੇ ਲੱਭਦਾ ਜੀ।
ਹਾਂਜੀ, ਸੀਲ ਬਹੁਤ ਜ਼ਿਆਦੀ ਸੰਧੂ ਸਾਹਿਬ। ਹਾਂ, ਸਾਰੀ ਗਰਮੀ ਸਾਰੀ ਗਰਮੀ ਦੁੱਧ,
ਆਹ ਵੇਖ ਗਰਮੀ ਪੂਰਾ ਸਾਲ ਭਰ ਦੁੱਧ ਪਿਉਣਾ ਕਰਮ ਵਾਲੀ ਨੇ। ਆ ਇਹ ਭੁੱਲ ਜਾਣਗੇ ਰੁਪਈਏ ਲੱਗੇ ਪੈਂਤੀ ਲਾਇਆ ਸੀ ਗਈ ਹੈ।
ਥਣ ਵੀ ਮੱਝਾਂ ਵਾਲਾ, ਰੋਕ ਰੋਕ ਦਾ ਥਣ ਮੱਝਾਂ ਵਾਲਾ।
ਮੱਝਾਂ ਵਾਲਾ ਮੱਝਾਂ ਵਾਲਾ ਮੱਝਾਂ ਵਾਲਾ ਗਏ।
ਹਾਂਜੀ,
ਲਓ ਵੀ ਲਾਏ ਬਣਾਏ ਪਈ ਆ, ਕੋਈ ਹਫਤੇ ਦੇ ਅੰਦਰ ਅੰਦਰ ਆਈ ਖਲੋਤੀ ਆ ਕਰਮਾਂ ਵਾਲੀ।
ਸੂਈ ਨੂੰ ਭਾਵੇਂ ਵੰਗਾ ਹੋਣਾ ਪਾਊ, ਕੋਈ ਚੱਕਰ ਹੀ ਨਹੀਂ।
ਤੇ ਹਾਂ, ਸੋ ਬਾਕੀ ਵੈੜ ਤੁਸੀਂ ਦੇਖ ਲਈ ਆ, ਪੈਂਤੀ ਹਜ਼ਾਰ ਦੇ ਵਿੱਚ ਇਹ ਵੈੜ ਤੁਹਾਨੂੰ ਮਿਲ ਜੂਗੀ। ਲਓ ਵੀ ਇਹ ਗਿੰਦਰ ਦੋ ਨਾ ਗਈ ਆ, ਮੱਝਾਂ ਝੋਟੀਆਂ ਵੇਚਤੀਆਂ ਫਿਰ ਤੇ ਵੇਚਦੇ ਆ ਪਸ਼ੂ।
ਹਾਂਜੀ, ਦੋ ਹੀ ਆ ਸੰਧੂ ਸਾਹਿਬ, ਦੋ ਹੈਗੇ ਸੀ ਹੋਰ, ਉਹ ਚਲੋ ਸੇਲ ਹੋ ਗਏ ਹੁਣ ਜਿਹੜੇ। ਹਾਂਜੀ ਹਾਂਜੀ
ਚਲੋ ਚੰਗੀ ਗੱਲ, ਇਸੇ ਤਰ੍ਹਾਂ ਹੀ ਆ।
ਹਾਂਜੀ
ਮਾਲ ਅੱਜ ਚਲੋ ਚਾਰ ਪੰਜ ਨਗ ਵਿਖਾਉਣੇ ਸੀਗੇ।
ਹਾਂਜੀ ਹਾਂਜੀ ਦੋ ਅਜੇ ਕੱਚੇ ਆ ਸੰਧੂ ਸਾਹਿਬ, ਉਹ ਥੋੜੇ ਤਿਆਰ ਹੋ ਲੈਂਦੀ ਮਈਆਂ ਵੱਡੀਆਂ।
ਇੱਕ
ਮੈਂ ਕਿਹਾ ਚੱਲ।
ਇੱਕ ਗਿੰਦਰ ਵੀਰੇ ਨੰਬਰ ਬੋਲ ਦੇ ਆਪਦੇ।
ਪਚਾਨਵੇਂ ਨੌ ਪੰਜੀ ਚੌਂਹਠ ਪੰਜ ਤਰੇਹਠ।
ਸੋ ਇਹ ਅੱਜ ਮਾਲ ਸੀਗਾ, ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਹੈ ਜੀ। ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਤੇ ਮੁੱਲ ਮੱਲ ਜਿਹੜੇ ਆ ਪਸ਼ੂ ਦੇ ਅਕੋਰਡਿੰਗ ਜਾਇਜ਼ ਹੁੰਦੇ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।